ਬਰਨਾਲਾ ਪੁਲਿਸ ਵੱਲੋਂ ਹੰਡਾਇਆ ਧਨੌਲਾ ਲਿੰਕ ਰੋਡ ਉੱਪਰ ਨਾਕਾਬੰਦੀ ਕਰਕੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ। ਇਹਨਾਂ ਮੁਲਜ਼ਮਾਂ ਕੋਲੋਂ ਦੋ ਵੀਵੋ ਫੋਨ ਅਤੇ ਇੱਕ ਆਈਫੋਨ ਬਰਾਮਦ ਕੀਤੇ ਗਏ। ਮੁਲਜ਼ਮ ਪ੍ਰਗਟ ਸਿੰਘ ਉੱਪਰ ਪਹਿਲਾਂ ਵੀ ਥਾਣਾ ਸਦਰ ਬਰਨਾਲਾ ਵਿੱਚ ਮੁਕੱਦਮੇ ਚੱਲ ਰਹੇ ਹਨ। ਇਹ ਦੋਵੇਂ ਮੁਲਜ਼ਮ ਮੋਟਰਸਾਈਕਲ ਉੱਪਰ ਸਵਾਰ ਹੋ ਕੇ ਮੋਬਾਈਲ ਫੋਨ ਚੋਰੀ ਕਰਦੇ ਸਨ।
ਸਾਡੇ ਕੋਲ 11 ਤਰੀਕ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਇੱਕ ਪ੍ਰਗਟ ਸਿੰਘ ਪੁੱਤਰ ਸੁਖਪਾਲ ਸਿੰਘ, ਅਰਸ਼ਦੀਪ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀਆਂ ਬਾਬਾ ਜੀਵਨ ਸਿੰਘ ਨੂੰ ਹੰਡਿਆਇਆ, ਜੋ ਪਹਿਲਾਂ ਵੀ ਲੁੱਟ ਖੋਹ ਦੇ ਮਸਲਿਆਂ 'ਚ ਲੋੜੀਂਦੇ ਨੇ, ਵੀ ਇਹ ਚੋਰੀ ਕਰਨ ਦੇ ਆਦੀ ਨੇ ਤੇ ਮੋਬਾਈਲਾਂ ਤੋਂ, ਮੋਟਰਸਾਈਕਲ ਤੋਂ ਮੋਬਾਈਲ ਵਗੈਰਾ ਖੋਹੰਦੇ ਨੇ, ਜਿਸ ਤੇ ਸਾਡੇ ਚੌਂਕੀ ਹੰਡਿਆਇਆ ਦੇ ਐਸਆਈ ਬੂਟਾ ਸਿੰਘ ਸਾਡੀ ਟੀਮ ਵੱਲੋਂ ਤੁਰੰਤ ਐਕਸ਼ਨ ਲੈ ਕੇ ਹੰਡਿਆਇਆ ਧਨੌਲਾ ਲਿੰਕ ਰੋਡ ਤੇ ਜਦੋਂ ਨਾਕਾਬੰਦੀ ਕੀਤੀ ਗਈ ਤਾਂ ਸਾਹਮਣੇ ਇੱਕ ਮੋਟਰਸਾਈਕਲ ਸਵਾਰ, ਇੱਕ ਮੋਟਰਸਾਈਕਲ ਤੇ ਦੋ ਵਿਅਕਤੀ ਨੌਜਵਾਨ ਸਵਾਰ ਸੀ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਅਸੀਂ ਤਿੰਨ ਖੋਹ ਕੀਤੇ ਗਏ ਮੋਬਾਈਲ, ਇੱਕ ਆਈਫੋਨ, ਦੋ ਵੀਵੋ ਦੇ ਫੋਨ ਰਿਕਵਰ ਕਰਵਾਏ ਨੇ ਮੌਕਾ ਤੋਂ ਤੇ ਮੋਟਰਸਾਈਕਲ ਵੀ ਅਸੀਂ ਕਬਜ਼ੇ 'ਚ ਲਿਆ ਗਿਆ ਇਹਨਾਂ ਦਾ ਤੇ ਇਹਨਾਂ ਨੂੰ ਅਰੈਸਟ ਪਾ ਕੇ ਅਸੀਂ ਅਦਾਲਤ ਪੇਸ਼ ਕੀਤਾ ਸੀ। ਇਹ ਮੁਖਬਰੀ ਆਧਾਰ 'ਤੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਇੱਥੇ ਫਿਰ ਰਹੇ ਨੇ ਇਸ ਏਰੀਆ, ਤਾਂ ਪੁਲਿਸ ਪਾਰਟੀ ਨੇ ਬਹੁਤ ਤੁਰੰਤ ਐਕਸ਼ਨ ਲੈਂਦੇ ਹੋਏ ਉਸ ਤੇ ਸਾਡੀ ਟੀਮ ਨੇ ਪੂਰੀ ਤਨਦੇਹੀ ਨਾਲ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਵੱਲੋਂ ਲੁੱਟ ਖੋਹ ਕੀਤੇ ਗਏ ਮੋਬਾਈਲ ਬਰਾਮਦ ਕਰਵਾਏ ਗਏ ਨੇ। ਇਹਨਾਂ ਤੋਂ ਪ੍ਰਗਟ ਸਿੰਘ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ। ਮੁਕੱਦਮੇ ਸਾਡੇ ਥਾਣਾ ਸਦਰ ਦੇ ਹੀ ਮੁਕੱਦਮੇ ਨੇ 2023 ਰਿਮਾਂਡ, ਅਸੀਂ ਰਿਮਾਂਡ ਤੇ ਪੁੱਛਗਿੱਛ, ਰਿਮਾਂਡ ਚੱਲ ਰਿਹਾ ਨਾ, ਪੁੱਛਗਿੱਛ ਕਰ ਰਹੇ ਹਾਂ।
ਸਰ, ਰਿਮਾਂਡ ਵਗੈਰਾ ਜੀ?
ਕੋਈ ਜੇ ਹੋਰ ਖੁਲਾਸੇ ਹੁੰਦੇ ਤਾਂ ਉਹ ਵੀ ਰਿਕਵਰੀ ਕਰਵਾਈ ਜਾਊਗੀ। ਹਾਲੇ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ, ਜੇ ਕੋਈ ਆਊਗਾ ਤਾਂ ਉਹ ਜਿਹਾ ਤੁਰੰਤ ਐਕਸ਼ਨ ਲਵਾਂਗੇ ਅਸੀਂ। ਅਸੀਂ ਸਭ ਨੂੰ ਕਹਿਣਾ ਚਾਹੁੰਦੇ ਹਾਂ, ਲੋਕ ਵੀ ਆਪਦਾ ਖਿਆਲ ਰੱਖਣ ਤੇ ਮਾੜੇ ਅਨਸਰਾਂ ਤੇ ਸਾਡਾ ਇਹ ਬਰਨਾਲਾ ਪੁਲਿਸ ਦੀ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜੋ ਸਖਤ ਹਦਾਇਤਾਂ ਨੇ, ਅਸੀਂ ਪੂਰੀ ਸਰਗਰਮੀ ਨਾਲ ਪੈਟਰੋਲਿੰਗ ਤੇ ਨਾਕਾ ਡਿਊਟੀਆਂ ਕਰ ਰਹੇ ਹਾਂ। ਜੇ ਕੋਈ ਵੀ ਮਾੜਾ ਅਨਸਰ ਇੱਥੇ ਕ੍ਰਾਈਮ ਕਰੂਗਾ ਤਾਂ ਉਸ ਨੂੰ ਜ਼ਰੂਰ ਅਸੀਂ ਕਾਬੂ ਕਰਾਂਗੇ। ਇਸ ਲਈ ਸਾਡਾ ਇਹ ਸਭ ਨੂੰ ਚੇਤਾਵਨੀ ਹੈ ਵੀ ਮਾੜੇ ਕੰਮ ਨਾ ਕਰੋ, ਨਹੀਂ ਅਸੀਂ ਪੁਲਿਸ ਦਾ ਐਕਸ਼ਨ ਜ਼ਰੂਰ ਹੋਊਗਾ ਉਹਨਾਂ ਤੇ।